Bathinda. ਚਾਚੇ ਵਰਗੇ ਨੇ ਲੈਣੀ ਸੀ ਦਵਾਈ ਤੇ ਚਾਚੇ ਨਾਲ ਮੈਂ ਡ੍ਰੌਪ ਕਰਿਆ ਹੋਣਗੇ। ਤੇ ਬੀਬਾ ਚੌਥੀ ਵਾਰੀ ਇੱਥੋਂ ਜਿੱਤ ਗਏ ਆ। ਤੇ ਡਿਵੈਲਪਮੈਂਟ ਵਾਲੀਆਂ ਤਾਂ ਵਾਕਈ ਧੱਜੀਆਂ ਕੱਢੀਆਂ ਹੋਈਆਂ ਇੱਥੇ। ਕਿਹੜੀ ਚੀਜ਼ ਜਿਹੜੀ ਬਠਿੰਡੇ 'ਚ ਨਹੀਂ ਮਿਲਦੀ? ਬਹੁਤ ਖੂਬਸੂਰਤ ਸ਼ਹਿਰ ਆ, ਜਿੰਨਾ ਵੀ ਕਹਿ ਦਈਏ। ਜਿੰਨੀਆਂ ਰੋਡਾਂ ਬਣੀਆਂ ਸਭ ਬਾਦਲਾਂ ਦੇ ਦੇਣ ਹੈ। ਨਹੀਂ ਤਾਂ ਬਰਨਾਲੇ ਜਾਂਦਿਆਂ ਨੂੰ ਨਾ ਬਾਈ ਜੀ 3 ਘੰਟੇ ਲੱਗ ਜਾਂਦੇ ਸੀ, 2.5 ਘੰਟੇ, ਟਰੱਕ ਸਾਈਡ ਨਹੀਂ ਹੁੰਦਾ, ਸਿੰਗਲ ਰੋਡ ਹੁੰਦੀ ਸੀ। ਤੇ ਹੁਣ ਤਾਂ ਬਾਈ ਜੀ ਪਤਾ ਨਹੀਂ ਲੱਗਦਾ ਕਦੋਂ 2.5-3 ਘੰਟਿਆਂ 'ਚ ਬੰਦਾ Chandigarh ਪਹੁੰਚ ਜਾਂਦਾ। ਸੜਕਾਂ ਦੇ ਜਾਲ ਵਿਛਾਤੇ। ਹੁਣ ਤਾਂ ਜਵਾਕ ਜਵੂਕ ਫੋਟੋਆਂ ਫੋਟੋਆਂ ਰੀਲਾਂ ਸ਼ੀਲਾਂ ਇੱਥੇ ਬਣਾਉਂਦੇ ਅੱਜ ਕੱਲ੍ਹ। ਸਾਰੀਆਂ ਦੁਕਾਨਾਂ ਤੁਹਾਨੂੰ ਇੱਥੇ ਮਾਰਬਲ ਵਾਲੀਆਂ ਮਿਲਣਗੀਆਂ, ਜਿੰਨੀਆਂ ਵੀ ਦੁਕਾਨਾਂ। ਇੱਥੇ ਢਾਬਾ ਜੀ ਬੜਾ ਵਧੀਆ, ਹਨੀ ਢਾਬਾ। ਆਹ ਦੇਖੋ ਗੱਡੀ ਪਈ ਨਾ ਸ਼ੈੱਡ ਵਿਕਾਸ ਵਾਲੀ, ਪੂਰੀਆਂ ਖੁੱਲੀਆਂ ਰੋਡਾਂ ਸਾਡੇ ਮੋਹਾਲੀ ਸ਼ਹਿਰ ਦੀਆਂ। ਤੇ ਗਿੱਲ ਦੀ ਅਸਲ ਅੱਜ ਹੈਗੀ ਅੰਗੇਜਮੈਂਟ। ਗਿੱਲ ਨੂੰ ਬਹੁਤ ਵਧਾਈਆਂ ਮੇਰੇ ਬਣੀਆਂ। ਗਿੱਲ ਜਿਹਨੂੰ ਚਾਹੁੰਦਾ ਸੀ ਉਹਦੇ ਨਾਲ ਵਿਆਹ ਉਹਨੇ ਕਰਾ ਲਿਆ।
ਵੀਰੋ ਤੇ ਭੈਣੋ ਭਰਾਵੋ, ਮੇਰੀ Video ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਜੀ।
ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ਣ ਜੀ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ, ਮੈਂ ਜਾ ਰਿਹਾ ਚਾਚੇ ਵਰਗੇ ਨਾਲ Chandigarh. ਆਹ ਸਾਡੇ ਚਾਚਾ ਜੀ, ਚਾਚੇ ਵਰਗੇ ਨੇ ਲੈਣੀ ਸੀ ਦਵਾਈ ਤੇ ਚਾਚੇ ਨਾਲ ਮੈਂ ਡ੍ਰੌਪ ਕਰਿਆ ਹੋਣਗੇ। ਚਾਚਾ ਜੀ ਹੁਣੇ ਹੁਣੇ ਆਏ ਆ ਕੈਨੇਡਾ ਤੋਂ ਤੇ ਅਸੀਂ ਪਹੁੰਚ ਗਏ ਜੀ Bathinda, ਜਿਹਨੂੰ ਝੀਲਾਂ ਦਾ ਸ਼ਹਿਰ ਵੀ ਕਿਹਾ ਜਾਂਦਾ ਹੈ, ਤੰਦੂਰਾਂ ਦਾ ਸ਼ਹਿਰ ਵੀ ਕਿਹਾ ਜਾਂਦਾ ਹੈ। ਤੇ ਆਹ ਦੇਖੋ ਫਾਰਮ ਫੂਰਮ ਬਹੁਤ ਸੋਹਣੇ ਬਣੇ ਹੋਏ ਇੱਥੇ। ਹੁਣ ਤਾਂ ਸਾਡਾ Bathinda ਕਿਸੇ ਗੱਲੋਂ ਘੱਟ ਨਹੀਂ। ਹੁਣੇ ਹੁਣ election ਵੀ ਹੋ ਕੇ ਹਟੇ ਆ ਤੇ ਬੀਬਾ ਚੌਥੀ ਵਾਰੀ ਇੱਥੋਂ ਜਿੱਤ ਗਏ ਆ। ਬਹੁਤ ਬਹੁਤ ਵਧਾਈਆਂ ਵੀ ਸਭ ਨੂੰ। ਤੇ ਡਿਵੈਲਪਮੈਂਟ ਵਾਲੀਆਂ ਤਾਂ ਵਾਕਈ ਧੱਜੀਆਂ ਕੱਢੀਆਂ ਹੋਈਆਂ ਇੱਥੇ। ਕਿਹੜੀ ਚੀਜ਼ ਜਿਹੜੀ ਬਠਿੰਡੇ 'ਚ ਨਹੀਂ ਮਿਲਦੀ? ਬਹੁਤ ਖੂਬਸੂਰਤ ਸ਼ਹਿਰ ਆ, ਜਿੰਨਾ ਵੀ ਕਹਿ ਦਈਏ। ਜੇ ਤੁਸੀਂ ਡਰੋਨ ਤੋਂ ਦੇਖੋਗੇ ਨਾ ਤਾਂ ਤੁਹਾਨੂੰ ਫੇਰ ਪਤਾ ਲੱਗੂ ਵੀ Bathinda ਕਿੰਨਾ ਘੈਂਟ ਹੈ। ਤੇ ਇੱਥੋਂ Chandigarh ਪਹਿਲਾਂ ਤਾਂ ਬਥੇਰਾ ਟਾਈਮ ਲੱਗਦਾ ਸੀ। ਐਵੇਂ ਕਹਿ ਦਈਏ ਆਖਣ ਨੂੰ ਲੋਕ ਕੁਛ ਹੀ ਆਖੀ ਜਾਂਦਾ, ਜਿੰਨੀਆਂ ਰੋਡਾਂ ਬਣੀਆਂ ਸਭ ਬਾਦਲਾਂ ਦੇ ਦੇਣ ਹੈ। ਨਹੀਂ ਤਾਂ ਬਰਨਾਲੇ ਜਾਂਦਿਆਂ ਨੂੰ ਨਾ ਬਾਈ ਜੀ 3 ਘੰਟੇ ਲੱਗ ਜਾਂਦੇ ਸੀ, 2.5 ਘੰਟੇ, ਟਰੱਕ ਸਾਈਡ ਨਹੀਂ ਹੁੰਦਾ, ਸਿੰਗਲ ਰੋਡ ਹੁੰਦੀ ਸੀ। ਤੇ ਹੁਣ ਤਾਂ ਬਾਈ ਜੀ ਪਤਾ ਨਹੀਂ ਲੱਗਦਾ ਕਦੋਂ 2.5-3 ਘੰਟਿਆਂ 'ਚ ਬੰਦਾ Chandigarh ਪਹੁੰਚ ਜਾਂਦਾ। ਇਹ ਸਹੂਲਤਾਂ ਤੇ ਹੁਣ ਤੁਹਾਨੂੰ ਦਿਖਾਵਾਂਗੇ ਥੋੜ੍ਹੇ ਚਿਰ ਤਾਈਂ ਸਾਡੇ ਬਠਿੰਡੇ ਦੇ ਆਣ ਬਾਣ ਸ਼ਾਨ ਤੰਦੂਰ, ਚਾਰ ਤੰਦੂਰ ਥਰਮਲ ਜਿਹਨੂੰ ਕਹਿੰਦੇ ਆਪਾਂ, ਜੋ ਬਹੁਤ ਮਸ਼ਹੂਰ ਹੈ। ਲਓ ਜੀ, ਪਹੁੰਚ ਗਏ ਸੀ Bathinda. ਆ ਜੀ ਸਾਡੇ ਚਾਰ ਤੰਦੂਰ ਥਰਮਲ, ਫਿਲਹਾਲ ਇਹ ਬੰਦ ਪਏ ਆ, ਇਹਨਾਂ ਦਾ ਟਾਈਮ ਸੀ ਜਿਹੜਾ ਉਹ ਪੂਰਾ ਹੋ ਗਿਆ ਸੀਗਾ।
ਤੇ ਫਿਲਹਾਲ ਤਾਂ ਪਏ ਆ, ਹੁਣ ਵੇਖੋ ਇਹਨਾਂ ਨੂੰ ਕੋਈ ਨਾ ਛੇੜਛਾੜ ਕਰਨ ਤਾਂ, ਕਿਉਂਕਿ ਇਹ ਬਠਿੰਡੇ ਦੀ ਸ਼ਾਨ ਹੈ। ਤੇ ਇਹਦੇ ਥੱਲੇ ਜੀ ਲੇਕ ਹੈ ਜਿੱਥੇ ਬੋਟਿੰਗ ਹੁੰਦੀ ਹੈ, ਜਿਵੇਂ ਹੋਰਾਂ ਸ਼ਹਿਰਾਂ 'ਚ ਹੁੰਦੀਆਂ। ਤੇ ਉਹ ਤਾਂ ਸ਼ਾਇਦ ਪੁਲ ਤੋਂ ਨਾ ਦਿਖੇ, ਕਿਉਂਕਿ ਪੁਲ ਦੇ ਨਾ ਆਸੇ-ਪਾਸੇ ਇਹਨਾਂ ਨੇ ਵਾੜ ਜੀ ਕਰੀ ਵੀ ਹੈ। ਜੇ ਦਿਖੀ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਚੜ੍ਹ ਰਹੇ ਹਾਂ ਜੀ ਫਲਾਈਓਵਰ ਤੇ। Bathinda ਸ਼ਹਿਰ ਦੀ ਹਵਾ ਕੀ ਕਹਿੰਦੀ ਹੈ? ਦੀਪ ਸਿੱਧੂ ਦੀ ਫਿਲਮ ਜ਼ਿਆਦਾ ਹੁੰਦਾ ਹੈ। ਇੱਥੇ ਬੜੀ ਬਿਜਲੀ ਪੈਦਾ ਹੁੰਦੀ ਸੀ। ਤੇ ਇਹਦੇ ਨਾਲ ਦੇ ਥਰਮਲ ਲਹਿਰੇ ਮੁਹੱਬਤ ਵੀ ਬਣੇ ਹੋਏ ਚਾਰ, ਉਹ ਵੀ ਰਸਤੇ 'ਚ ਆਉਣਗੇ। Bathinda
ਪਾਣੀ।
ਆ ਨਾਲ ਆ ਗਈ ਥੱਲੇ ਰੇਲ ਲਾਈਨ, ਤੇ ਇੱਧਰ ਆ ਗਿਆ ਜੀ ਆਪਣਾ ਬਿਜਲੀ ਵਾਲਿਆਂ ਦਾ ਆਫਿਸ ਹੈ ਕੋਈ। ਤੇ ਥੱਲੇ ਆ ਜੀ ਲੇਕ, ਦੋਨੋਂ ਸਾਈਡ ਲੇਕ ਹੈ। ਆ ਲੱਗੇ ਵੇ ਨਹੀਂ ਤੁਹਾਨੂੰ ਦਿਖਾਉਂਦੇ ਆਪਾਂ। ਆਹ ਸੀ ਦਿਖਦੀ ਆ ਸੀ ਲੇਕ, ਹਾਂ ਬਾਈ ਤੋਂ ਦਿਖ ਜੂਗੀ।
ਪਾਣੀ।
ਆ ਗਈ ਜੀ ਲੇਕ ਸਾਡੇ ਬਠਿੰਡੇ ਦੀ। ਇਹ ਕਈ ਪਾਰਟਾਂ 'ਚ ਹੈ, ਜਿਵੇਂ ਇੱਕ ਪਾਰਟ ਆ ਗਿਆ, ਇੱਕ ਅੱਗੇ ਆ ਗਿਆ, ਅਗਲੇ ਤੇ ਹੁੰਦੀ ਬੋਟਿੰਗ। ਬਹੁਤ ਜ਼ਬਰਦਸਤ ਨਜ਼ਾਰਾ ਹੈ। ਬਠਿੰਡੇ ਲਈ ਐਵੇਂ ਕਹਿ ਦਈਏ ਬਾਦਲ ਵਾਲਿਆਂ ਨੇ ਬਹੁਤ ਕੁਝ ਕਰਿਆ, ਇਹ 'ਚ ਕੋਈ ਸ਼ੱਕ ਨਹੀਂ। Punjab ਦੀ ਸਾਰੀ ਡਿਵੈਲਪਮੈਂਟ ਵਿੱਚ ਬੜਾ ਯੋਗਦਾਨ ਰਿਹਾ। ਆ ਗਿਆ ਜੀ ਚੌਂਕ, ਆ ਜਾਂਦੀ ਹੈ ਜੀ ਸਿੱਧੀ ਕੋਟਕਪੂਰਾ, ਸ਼੍ਰੀ ਅੰਮ੍ਰਿਤਸਰ ਸਾਹਿਬ, ਮੋਗਾ, ਜਲੰਧਰ। ਤੇ ਅਸੀਂ ਹੁਣ ਪੈ ਜਾਂਗੇ ਇੱਧਰ Chandigarh ਰੋਡ ਨੂੰ। ਸੜਕਾਂ ਨੇ ਜਾਲ ਵਿਛਾ ਤੇ।
ਵਾਕਈ।
ਸਹੀ ਗੱਲ ਹੈ ਜੀ, ਕੋਈ ਸ਼ੱਕ ਨਹੀਂ ਇਹ ਚੀਜ਼ 'ਚ। ਚਲੋ ਵੀ Chandigarh ਹੈਗਾ ਜੀ ਇੱਥੋਂ 227 ਕਿਲੋਮੀਟਰ, ਪਟਿਆਲਾ 155। ਦੋਸਤੋ ਇਹ ਆ ਗਈ ਸਾਡੇ ਬਠਿੰਡੇ ਦੀ ਛਾਉਣੀ, ਤੇ ਇਹ ਸਭ ਤੋਂ ਮੈਨੂੰ ਲੱਗਦਾ ਵੱਡੀ ਛਾਉਣੀ ਹੈ, ਤੇ ਸਭ ਤੋਂ ਮਤਲਬ ਨੇੜੇ ਤੁਹਾਨੂੰ ਬਾਰਡਰ ਵੀ ਪੈਂਦਾ ਪਾਕਿਸਤਾਨ ਦਾ ਇੱਥੋਂ। ਤੇ ਗਾਂਹ ਹੋਊਗਾ ਜੀ ਆਊਟਲੈਟ, ਉਹ ਵੀ ਤੁਹਾਨੂੰ ਦਿਖਾਵਾਂਗੇ। ਹਰੇਕ ਥਾਂ ਖੁੱਲ੍ਹ ਗਏ ਆ, ਉਹ ਵੀ ਤੁਹਾਨੂੰ ਦਿਖਾਉਣੇ ਆ, ਬਹੁਤ ਸੋਹਣੇ ਬਣੇ ਹੋਏ ਆ। ਦੋਸਤੋ ਆ ਗਿਆ ਜੀ ਆਦੇਸ਼ ਹਸਪੀਟਲ, ਕਾਲਜ ਵੀ ਇਹ ਤੇ ਹਸਪੀਟਲ ਵੀ ਹੈ, ਸਿਖਾਇਆ ਵੀ ਜਾਂਦਾ ਜਵਾਕਾਂ ਨੂੰ ਇਹ 'ਚ, ਮੈਡੀਕਲ ਕਾਲਜ ਆ ਮਤਲਬ ਇਹ। ਤੇ ਆ ਗਏ ਸਾਹਮਣੇ ਫੈਕਟਰੀ ਆਊਟਲੈਟ, ਜਿੱਥੇ ਸਾਰੇ ਸ਼ੋਰੂਮ ਹੈ। ਨਹੀਂ ਤਾਂ ਪਹਿਲੇ ਜੀਰਕਪੁਰ ਹੁੰਦਾ ਜਿਵੇਂ ਕੋਸਮੋ ਕੋਸਮੋ, ਹੁਣ ਤਾਂ ਇੱਥੇ ਹਰੇਕ ਬਥੇਰੇ ਥਾਂ ਬਣ ਗਏ। ਆਈ ਹੈ ਬਸ ਇੱਥੋਂ 60-70 ਕਿਲੋਮੀਟਰ ਤੇ ਗਾਂਹ ਹੋਊਗਾ ਹੰਡਿਆਇਆ, ਉੱਥੇ ਹੀ ਬਣਿਆ ਹੋਇਆ, ਬਹੁਤ ਸੋਹਣਾ ਬਣਿਆ ਇਹ। ਹੁਣ ਤਾਂ ਜਵਾਕ ਜਵੂਕ ਫੋਟੋਆਂ ਫੋਟੋਆਂ ਰੀਲਾਂ ਸ਼ੀਲਾਂ ਇੱਥੇ ਬਣਾਉਂਦੇ ਅੱਜ ਕੱਲ੍ਹ। ਆਹ ਦੇਖੋ ਬਾਦਲ ਵਾਲਿਆਂ ਨੇ ਸਹੀ ਬਠਿੰਡੇ ਦਾ ਮੁੱਲ ਪਾਇਆ, ਆਖਣ ਨੂੰ ਭਾਵੇਂ ਕੋਈ ਕੁਛ ਹੀ ਆਖੀ ਚੱਲੇ। ਤੇ ਜਿਹੜਾ ਆਪਣਾ ਮਤਲਬ ਐਂਟੀ ਵੀ ਨਾ ਆਪਣੇ ਉਹਦੇ ਦਿਲ ਤੇ ਹੱਥ ਰੱਖ ਕੇ ਕਹਦੇ ਵੀ ਹਾਂ ਨਹੀਂ ਪਾਇਆ ਤਾਂ ਠੀਕ ਆ, ਪਾਰਟੀ ਅੱਡੋ ਅੱਡ ਹੋ ਸਕਦੀ ਹੈ, ਪਰ ਚੰਗੇ ਕੰਮ ਨੂੰ ਚੰਗਾ ਆਖੀਦਾ ਹੁੰਦਾ। ਤੇ ਬਾਕੀ ਦੋਸਤੋ ਆਹ ਆ ਗਿਆ ਮਾਰਬਲ, ਭੁੱਚੋ ਦਾ ਮਾਰਬਲ ਹੈ ਇਹ। ਸਾਰੀਆਂ ਦੁਕਾਨਾਂ ਤੁਹਾਨੂੰ ਇੱਥੇ ਮਾਰਬਲ ਵਾਲੀਆਂ ਮਿਲਣਗੀਆਂ, ਜਿੰਨੀਆਂ ਵੀ ਦੁਕਾਨਾਂ। ਬਹੁਤ ਦੂਰੋਂ ਦੂਰੋਂ ਲੋਕ ਇੱਥੋਂ ਪੱਥਰ ਲੈਣ ਆਉਂਦੇ ਆ। ਆਹ ਵੇ ਮਨਕਾਣਾ ਜਿਹੜਾ ਰਾਜਸਥਾਨ 'ਚ ਬਣਿਆ ਹੋਇਆ, ਉੱਥੋਂ ਲਿਆਉਂਦੇ ਲਿਆਉਂਦੇ ਇਹ, ਉੱਥੇ ਹੁੰਦੀ ਹੈ ਮਾਈਨਿੰਗ। ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਸੀ ਭਵਾਨੀਗੜ੍ਹ। ਇੱਥੇ ਢਾਬਾ ਜੀ ਬੜਾ ਵਧੀਆ, ਹਨੀ ਢਾਬਾ। ਅਸਲ ਅਸੀਂ ਕਰਾਉਣਾ ਸੀ ਪੋਲੂਸ਼ਨ, ਕਿਉਂਕਿ Chandigarh ਚੱਲਦਾ ਸੀ ਪੋਲੂਸ਼ਨ 3 ਮਹੀਨਿਆਂ ਵਾਲਾ ਤੇ ਆਪਣੇ ਕੋਲ ਹੈਗਾ 6 ਮਹੀਨਿਆਂ ਵਾਲਾ, ਤੇ ਪਰ ਅੱਜ ਪੋਲੂਸ਼ਨ ਵਾਲਾ ਹੈ ਨਹੀਂ, ਫਿਰ ਗਾਂਹ ਤੋਂ ਕਰਾਵਾਂਗੇ। ਓਨਾ ਚਿਰ ਚਾਹ ਚੁ ਪੀਂਦੇ ਹਾਂ। ਇਹਨਾਂ ਦੀ ਗੁੜ ਵਾਲੀ ਚਾਹ ਬਹੁਤ ਮਸ਼ਹੂਰ ਹੈ, ਤਾਂ ਕਰਕੇ ਚਾਹ ਪੀ ਕੇ ਤੇ ਫਿਰ ਅਗਲੀ ਰਵਾਨਗੀ ਕਰਾਂਗੇ। ਫਿਰ ਗਾਂਹ ਕਿਤੇ ਲੱਭਾਂਗੇ ਪੋਲੂਸ਼ਨ ਵਾਲਾ, ਪੋਲੂਸ਼ਨ ਪਲਾਸ਼ਨ ਕਰਾ ਕੇ ਫਿਰ ਐਂਟਰ ਹੋਵਾਂਗੇ ਜੀ। ਤੇ ਢਾਬਾ ਸਿਰਾ ਹੀ ਹੈ ਇਹ, AC ਵੀ ਹੈ, ਨਾਨ AC ਵੀ ਹੈ, ਸਭ ਕੁਝ ਹੈ। ਗੁੜ ਵਾਲੀ ਚਾय ਪੀਏਂਗੇ, ਹਨੀ ਢਾਬਾ ਭਵਾਨੀਗੜ੍ਹ। ਚਲੋ ਜੀ, ਛਕਦੇ ਹਾਂ ਕੁਛ, ਫਿਰ ਸਫ਼ਰ ਤੈਅ ਕਰਦੇ ਹਾਂ। ਲਓ ਵੀ ਦੋਸਤੋ, ਪਟਿਆਲਾ ਪਹੁੰਚ ਚੁੱਕੇ ਹਾਂ। ਗਰਮੀ ਵੱਧਦੀ ਹੋਈ। ਇਹ ਪੁਲ ਵੀ ਬਹੁਤ ਲੰਬਾ ਹੈ, ਤੁਹਾਨੂੰ ਦਿਖਾਉਣੇ ਆ ਪਟਿਆਲਾ। ਪਟਿਆਲੇ ਦੀ ਯੂਨੀਵਰਸਿਟੀ ਬੜੀ ਮਸ਼ਹੂਰ ਹੈ। ਆਹ ਦੇਖੋ, ਗੱਡੀ ਪਈ ਨਾ ਸ਼ੈੱਡ ਵਿਕਾਸ ਵਾਲੀ। ਪਟਿਆਲਾ ਲੰਘ ਵੀ ਗਏ। ਆ ਗਿਆ ਸਾਰਾ ਸ਼ਹਿਰ ਪਟਿਆਲਾ। ਵਾਹ ਜੀ ਵਾਹ, ਰੱਬ ਦੀ ਕਿਰਪਾ ਨਾਲ ਪਹੁੰਚ ਗਏ ਅਸੀਂ ਮੋਹਾਲੀ। ਬਸ ਮੈਨੂੰ ਦੋ ਸ਼ਹਿਰ ਜ਼ਿਆਦਾ ਚੰਗੇ ਲੱਗਦੇ, Bathinda ਤੇ ਮੋਹਾਲੀ। ਤੇ ਜੇ ਆਪਾਂ ਦੇਖੀਏ ਵੀ ਡਿਵੈਲਪਮੈਂਟ ਦੇ ਪੱਖੋਂ ਮੋਹਾਲੀ ਵੀ ਕਿਸੇ ਗੱਲੋਂ ਘੱਟ ਨਹੀਂ। ਆਹ ਦੇਖੋ ਦੋਸਤੋ, ਮੈਂ ਤਾਂ ਉਹਨਾਂ ਨਾਲ ਪਹਾੜੀ ਟਾਹਲੀਆਂ, ਇਹ ਨਾ ਹੁਣ ਤਾਂ ਸੋਹਣੀਆਂ ਲੱਗੀ ਜਾਂਦੀਆਂ, ਤੇ ਠੰਡ ਦੇ ਵਿੱਚ ਨਾ ਇਹਦੇ ਇਕੱਲੇ ਡੰਡੇ ਰਹਿ ਜਾਂਦੇ ਤੇ ਉਹ ਵੀ ਬਹੁਤ ਸੋਹਣੇ ਲੱਗਦੇ ਆ। ਤੇ ਇਹਦੀ ਹਾਈਟ ਲਗਭਗ ਮੈਂ ਤਾਂ ਜਿੰਨੇ ਵੇਖੀ ਇੰਨੀ ਕੁ ਹੁੰਦੀ ਹੈ, ਬਾਕੀ ਸ਼ਾਇਦ ਵੱਧ ਹੋਵੇ ਤਾਂ ਵੱਧ ਹੋਵੇ, ਇਹਦੇ ਬਾਰੇ ਆਪਾਂ ਨੂੰ ਨੌਲੇਜ ਹੈ ਨਹੀਂ, ਪਰ ਤੁਸੀਂ ਵੇਖਿਆ ਯਾਰ ਸੋਹਣਾ ਕਿੰਨਾ ਲੱਗ ਰਿਹਾ ਐ ਨਾ ਨਜ਼ਾਰਾ। ਆਹ ਦੇਖੋ, ਪੂਰੀਆਂ ਖੁੱਲੀਆਂ ਰੋਡਾਂ ਸਾਡੇ ਮੋਹਾਲੀ ਸ਼ਹਿਰ ਦੀਆਂ।
ਵੇਖੋ ਲਾਈਟਾਂ ਲੂਟਾਂ ਇੱਥੇ ਵੀ ਖਰਾਬ ਹੋਈਆਂ ਪਈਆਂ। ਲਓ ਵੀ ਜਾ ਕੇ ਫਿਲਹਾਲ ਤਾਂ ਕਰਾਂਗੇ ਰੈਸਟ ਥੋੜਾ ਟਾਈਮ, ਤੇ ਫਿਰ ਜਿਹੜੇ ਆਪਦੇ ਕੰਮ ਕਾਰ ਕਰਨੇ ਉਹ ਕਰਾਂਗੇ। ਇੱਕ ਬਾਈ ਆਇਆ ਹੈ ਦੋਸਤ, ਉਹਨੂੰ ਮਿਲਣਾ ਹੈਗਾ। ਇੱਕ ਮੇਰੇ ਦੋਸਤ ਇਨਕਲਾਬ ਦਾ ਕੰਮ ਹੈ, ਇਨਕਲਾਬ ਸੇ ਅੱਜ ਤੇਰਾ ਕੰਮ ਹੋ ਜਾਊਗਾ, ਉਹ ਕੰਮ ਵੀ ਕਰਨਾ ਜੋ ਬਹੁਤ ਜ਼ਰੂਰੀ ਹੈ। ਇਨਕਲਾਬ ਨੂੰ ਸਪੈਸ਼ਲ ਬੰਬੇ ਤੋਂ ਸੱਦਿਆ ਮੈਂ, ਤੇ ਉਹਦਾ ਕੰਮ ਕਰਨਾ ਹੀ ਕਰਨਾ। ਆਪਾਂ ਪਹੁੰਚ ਗਏ ਸੀ ਮੋਹਾਲੀ, ਜਾ ਕੇ ਪਹਿਲਾਂ ਕਰੀ ਰੈਸਟ, ਤੇ ਹੁਣ ਆਏ ਆ ਜੀ ਜਿੱਥੇ ਘਰ ਬਣ ਰਿਹਾ ਉੱਥੇ। ਤੇ ਕੰਮ ਵਾਹਵਾ ਖਿੱਚਦਾ ਮਿਸਤਰੀ ਨੇ ਪੂਰਾ। ਮਿਸਤਰੀ ਦੇਖ ਲਓ, ਨੀਆਂ ਨੂਆਂ ਭਰੀਆਂ ਗਈਆਂ, ਇੱਧਰ ਡਿੱਗੀ ਡੁੱਗੀ ਬਣ ਗਈ ਹੈ। ਉਹ ਖੜਾ ਮਿਸਤਰੀ ਯਾਰ, ਗਿੱਲ ਹੈ ਨਹੀਂ ਅੱਜ। ਗਿੱਲ ਦੀ ਅਸਲ ਅੱਜ ਹੈਗੀ ਅੰਗੇਜਮੈਂਟ। ਗਿੱਲ ਨੂੰ ਬਹੁਤ ਵਧਾਈਆਂ ਮੇਰੇ ਬਣੀਆਂ। ਗਿੱਲ ਜਿਹਨੂੰ ਚਾਹੁੰਦਾ ਸੀ ਉਹਦੇ ਨਾਲ ਵਿਆਹ ਉਹਨੇ ਕਰਾ ਲਿਆ, ਤੇ ਪਰਮਾਤਮਾ ਗਿੱਲ ਦੀ ਆਉਣ ਵਾਲੀ ਜਿਹੜੀ ਜ਼ਿੰਦਗੀ ਹੈ ਉਹ ਖੁਸ਼ੀਆਂ ਭਰੀ ਹੋਵੇ ਪਰਮਾਤਮਾ ਕਰਕੇ। ਤੇ ਆਹ ਦੇਖੋ ਜੀ, ਮਿਸਤਰੀ ਨੇ ਚੱਕ ਤੇ ਫੱਟੇ। ਮਿਸਤਰੀ ਕਹਿੰਦਾ ਮੈਂ ਹਫਤੇ ਵਿੱਚ ਦੀ ਲੈਂਟਰ ਤਾਂ ਹੀ ਲੈ ਜਾਊਂਗਾ, ਬਾਕੀ ਵੇਖਦੇ ਆਂ। ਹੋਰ ਮਿਸਤਰੀ ਜੀ ਕੀ ਹਾਲ ਨੇ ਜੀ?
ਵਧੀਆ ਜੀ, ਤੁਹਾਡੇ ਸੁਣਾਓ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ, ਮੌਜਾਂ ਜੀ, ਚੜ੍ਹਦੀ ਕਲਾ ਜੀ।
ਸਿਹਤ ਤਕੜੀ ਹੈ ਜੀ? ਚਲੋ ਮਿਸਤਰੀ ਵੀ ਜਾਏ ਜੀ ਪਿੰਡ, ਤੇ ਗੱਲ ਆਇਆ ਵੀ ਮੈਂ ਤੋਂ ਆਇਆ ਨਹੀਂ ਗਾ election ਕਰਕੇ, ਤੇ ਮਿਸਤਰੀ ਤਾਂ ਆ ਗਿਆ ਜੀ ਟਾਈਮ ਨਾਲ। ਤੇ ਬਾਕੀ ਹੁਣ ਮਿਸਤਰੀ ਨੇ ਟਾਪੋ ਟਾਪ ਕੰਮ ਖਿੱਚਤਾ ਪੂਰਾ। ਆਹ ਦੇਖੋ ਪੂਰਾ ਮਿਸਤਰੀ ਸਾਡਾ। ਇਧਰ ਮਿਸਤਰੀ ਦਾ ਸਪੀਕਰ ਹੈ। ਤੇ ਮਿਸਤਰੀ ਤੁਹਾਨੂੰ ਵਧਾਈਆਂ ਬਹੁਤ ਬਹੁਤ, ਤੁਸੀਂ OnePlus ਦਾ ਫੋਨ ਲਿਆ।
ਤੁਹਾਨੂੰ ਵੀ ਵਧਾਈਆਂ ਨੇ।
ਜਦੋਂ ਬੰਦਾ ਮਿਹਨਤ ਕਰਕੇ ਕੋਈ ਇਹ ਚੀਜ਼ ਲੈਂਦਾ ਉਹਨੂੰ ਬੜੀ ਖੁਸ਼ੀ ਮਿਲਦੀ ਹੈ, ਕਿ ਸੱਚੀ ਗੱਲ ਨਹੀਂ?
ਹਾਂਜੀ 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 ਹਾਂਜੀ
ਤੇ ਮਿਸਤਰੀ ਦਾ ਫੋਨ ਵੀ ਬਹੁਤ ਘੈਂਟ ਆ, ਮੈਨੂੰ ਬੜਾ ਘੈਂਟ ਲੱਗਿਆ OnePlus ਦਾ। ਤੇ OnePlus ਦੇ ਫੋਨ ਬਹੁਤ ਵਧੀਆ, ਜਿਵੇਂ iPhone ਦੇ ਰੈਗੂਲਰ ਕਸਟਮਰ ਬਣੇ ਆ, ਤੇ OnePlus ਇਹੋ ਜਿਹਾ ਫੋਨ ਹੈ ਜਿਹਦੇ ਰੈਗੂਲਰ ਕਸਟਮਰ ਬਣੇ ਆ। ਬਹੁਤ ਵਧੀਆ ਮਿਸਤਰੀ ਜੀ, ਪਰਮਾਤਮਾ ਤੁਹਾਨੂੰ ਇਹਦੇ ਤਰੱਕੀ ਬਖਸ਼ੇ। ਤੇ ਬਾਕੀ ਦੋਸਤੋ ਹੋ ਜਾਣ ਤੋਂ ਤਿਆਰ, ਹਫਤੇ 10 ਦਿਨਾਂ ਤਿਆਰ ਕਰਕੇ ਤੁਹਾਨੂੰ ਪੂਰਾ ਲੈਂਟਰ ਪਾ ਕੇ ਫਿਰ ਦਿਖਾਵਾਂਗੇ, ਕਿ ਨਹੀਂ ਮਿਸਤਰੀ?
ਹਾਂਜੀ ਹਾਂਜੀ।
ਤੇ ਆਹ ਮੇਰੇ ਹੱਥ 'ਚ ਮੈਪ ਹੈ, ਅਸੀਂ ਕੋਈ ਹਿਸਾਬ ਕਿਤਾਬ ਲਾ ਰਹੇ ਸੀ। ਚਲੋ ਦੋਸਤੋ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਤਾਂ ਆਇਆ ਥੱਕੇ ਥੁੱਕੇ ਪਏ ਆ, ਰੈਸਟ ਰੁਸਟ ਕਰਾਂਗੇ, ਕੱਲ੍ਹ ਨੂੰ ਫਰੈਸ਼ ਫਰੁਸ਼ ਹੋ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ, ਵਧੀਆ Video ਲੈ ਕੇ ਆਵਾਂਗੇ। ਤੇ ਇੱਦਾਂ ਹੀ ਸਪੋਰਟ ਕਰਦੇ ਰਹੋ, ਪਿਆਰ ਕਰਦੇ ਰਹੋ, Video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਮਿਸਤਰੀ ਤੁਸੀਂ ਵੀ ਕਹਿ ਦਿਓ ਮਾੜਾ ਸ਼ੇਅਰ ਸ਼ੁਰੂ ਕਰ ਦਿਓ।
ਵੀਰੋ ਤੇ ਭੈਣੋ ਭਰਾਵੋ, ਮੇਰੀ Video ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਜੀ।
ਚੱਕ ਦੇ ਫੱਟੇ ਮਿਸਤਰੀ। ਥੋੜਾ ਸ਼ਰਮਾ ਜਾਂਦਾ ਬੰਦਾ ਸਾਡਾ, ਇਹ ਇਹੋ ਜਿਹੇ ਵਿਚਾਰਾ ਨਾ ਦਫੇੜ ਚ ਆਇਆ ਨਹੀਂ, ਅੰਮ੍ਰਿਤਧਾਰੀ ਬੰਦਾ ਹੈ ਤੇ ਨਾ ਵਿਚਾਰੇ 'ਚ ਬਲਸ਼ਾਲ ਹੈ, ਸ਼ਰੀਫ ਬੰਦਾ ਹੈ।